ਦੇਖੋ, ਮਹਾਰਾਣੀ ਪ੍ਰਨੀਤ ਕੌਰ ਜੀ ਨੇ ਇਹ ਸੜਕ ਨੂੰ ਨਹੀਂ ਬਣਾਉਣ ਵਾਸਤੇ ਜਿਹੜੇ ਉਹਨਾਂ ਦੇ ਐਫਰਟਸ ਆ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਦੇ ਅੰਦਰ ਵਿਸਥਾਰ ਪੂਰਵਕ ਜਿਹੜੇ ਦੱਸਿਆ। ਮੈਂ ਉਹਨਾਂ ਦੀ ਸਿੰਸੀਅਰਿਟੀ ਤੇ ਕੋਈ ਡਾਊਟ ਨਹੀਂ ਕਰਦਾ। ਗੱਲ ਤਾਂ ਇਹ ਵੀ ਉਹਨਾਂ ਦੀ ਪ੍ਰੈਸ ਕਾਨਫਰੰਸ ਕਰਨ ਦਾ ਕਿਸਾਨਾਂ ਨੂੰ ਕਿਆ ਲਾਭ ਆ? ਨੰਬਰ 1 ਤਾਂ ਇਹ ਹੈਗਾ। ਦੂਸਰੀ ਗੱਲ ਆ ਵੀ ਜਿਹੜੇ ਐਫਰਟ ਉਹਨਾਂ ਨੇ ਕਰੇ ਆ, ਕਿਆ ਉਹਨਾਂ ਦੀ ਲੀਡਰਸ਼ਿਪ ਨੇ ਉਹ ਪ੍ਰਵਾਨ ਕਰੇ? ਕਿਸਾਨ ਆ ਜਿਹੜੀ ਵਾਜਬ ਗੱਲ ਕਰ ਰਹੇ ਆ। ਪਹਿਲੀ ਗੱਲ ਤਾਂ ਇਹ ਆ ਵੀ ਅਮਰਿੰਦਰ ਸਿੰਘ ਦੀ ਸਰਕਾਰ 'ਚ ਇਹ ਜ਼ਮੀਨ ਅਕਵਾਇਰ ਹੋਈ। ਫਿਰ ਉਹ ਆਪਣੇ ਮੂੰਹ ਤੋਂ ਕਹਿ ਕੇ ਵੀ congress ਦੇ ਮੁੱਖ ਮੰਤਰੀ ਚੰਨੀ ਨੇ ਜ਼ਮੀਨ ਤਾਂ ਕਿਸਾਨਾਂ ਦੀ ਰਿਕਾਰਡ 'ਚ ਆਪਣੇ ਨਾਂ ਤੇ ਚੜ੍ਹਾ ਲਈ ਪੰਜਾਬ ਸਰਕਾਰ ਦੇ ਨਾਂ ਤੇ, ਮੁਆਵਜ਼ਾ 1 ਰੁਪਈਆ ਵੀ ਨਹੀਂ ਦਿਆ। ਠੀਕ ਹੈ ਨਾ? ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਮਹਾਰਾਣੀ ਪ੍ਰਨੀਤ ਕੌਰ ਜੀ ਕਹਿ ਰਹੇ ਆ ਵੀ ਮੈਂ ਗਡਕਰੀ ਜੀ ਨੂੰ 3-4 ਵਾਰੀ ਮਿਲੀ ਵੀ ਚਲੋ ਸਾਰਾ ਮੁਆਵਜ਼ਾ ਤੁਸੀਂ ਦੇ ਦਿਓ। ਉਹਨਾਂ ਕੋਲ ਮਿਲਣ ਦਾ ਟਾਈਮ ਨਹੀਂ ਨਾ, ਉਹਨਾਂ ਨੇ ਕਹਿ ਦਿੱਤਾ ਵੀ ਤੁਸੀਂ ਮੇਰੇ ਸੈਕਟਰੀ ਨੂੰ ਮਿਲਿਓ ਜਾ ਕੇ। ਪਹਿਲੀ ਗੱਲ ਤਾਂ ਇਹ ਵੀ ਕਿੰਨੀ ਕੁ ਇਹਨਾਂ ਦੀ ਪਰਵਾਹ ਸੈਂਟਰ ਵਾਲੇ ਕਰਦੇ ਆ, ਇਹ ਉਹਨਾਂ ਦੀ ਇੰਟੈਂਸ਼ਨ ਤੋਂ ਜਿਹੜਾ ਕਲੀਅਰ ਹੋ ਗਿਆ। 3-4 ਵਾਰੀ ਉਹ ਗਏ, ਰਿਜ਼ਲਟ ਜ਼ੀਰੋ। ਦੂਸਰੀ ਗੱਲ ਇਹ ਆ ਵੀ ਜਿਹੜਾ ਕਿਸਾਨ ਡਿਮਾਂਡ ਕਰ ਰਹੇ ਆ ਵੀ ਸਾਨੂੰ ਕਾਨੂੰਨ ਦੇ ਹਿਸਾਬ ਨਾਲ ਪੈਸੇ ਦੇਣ, ਕਾਨੂੰਨ ਦੇ ਹਿਸਾਬ ਨਾਲ ਇਹ ਆ ਵੀ ਜਿਹੜੀਆਂ ਪਿਛਲੇ 3 ਸਾਲਾਂ 'ਚ ਰਜਿਸਟਰੀਆਂ ਹੋਈਆਂ, ਉਹਨਾਂ ਰਜਿਸਟਰੀਆਂ 'ਚੋਂ 50% ਹਾਇਰ ਰੇਟ ਵਾਲੀ ਰਜਿਸਟਰੀਆਂ ਦਾ ਐਵਰੇਜ ਕੱਢ ਕੇ ਤੁਸੀਂ ਉਹਨਾਂ ਨੂੰ ਪੇਮੈਂਟ ਅਕੋਰਡਿੰਗ ਟੂ ਲਾ ਕਰਨੀ ਹੈ। ਜੱਸੋਵਾਲ ਪਿੰਡ 'ਚ, ਜਿਸ ਪਿੰਡ 'ਚ ਉਹ ਬੈਠੇ ਤੇ ਆਪਣੇ ਸਮਰਥਕਾਂ ਸਮੇਤ, ਉਸ ਪਿੰਡ ਦੀ ਜਿਹੜੀ ਵੈਲਿਊ ਆ 2 ਕਰੋੜ 88 ਲੱਖ ਰੁਪਏ ਏਕੜ ਬੇਸ ਰੇਟ ਬਣਦਾ ਆ, ਸੋਲੂਸ਼ੀਅਮ ਪਾ ਕੇ 9-10 ਕਰੋੜ ਰੁਪਏ ਕਿੱਲਾ ਬਣਦਾ ਹੈ। ਕਿਸਾਨ ਕਹਿ ਰਹੇ ਵੀ ਸਾਨੂੰ ਕਾਨੂੰਨ ਜੋ ਸੈਂਟਰਲ ਗਵਰਨਮੈਂਟ ਨੇ ਬਣਾਇਆ ਉਹਦੇ ਹਿਸਾਬ ਨਾਲ ਰੇਟ ਬਣਾ ਦਿਓ, ਬਾਕੀ ਪਿੰਡਾਂ ਨੂੰ ਵੀ ਯੂਨੀਫਾਰਮ ਰੇਟ ਆ ਜਿਹੜਾ ਮਿਲਣਾ। ਇਹ ਡਿਮਾਂਡ ਕਿਸਾਨਾਂ ਨੇ ਜਿਹੜੀ ਕਰੀ ਤੀ ਔਰ ਉਹਨਾਂ ਨੇ ਕਿਹਾ ਤਾਂ ਵੀ ਕੇਂਦਰ ਨੇ ਵੀ ਸਾਨੂੰ ਕੋਆਪਰੇਟ ਨਹੀਂ ਕਰਿਆ ਤੇ ਜਿਹੜਾ ਇਹਨਾਂ ਨੇ ਵੀ ਨਹੀਂ ਸਾਨੂੰ ਕੋਆਪਰੇਟ ਕਰਿਆ, ਆਮ ਆਦਮੀ ਨੇ ਨਹੀਂ, ਇਸ ਕਰਕੇ ਅਸੀਂ ਦੋਨੇ ਜਿਹੜੀਆਂ ਪਾਰਟੀਆਂ ਦਾ ਬਾਈਕਾਟ ਕਰਦੇ ਹਾਂ। ਮੈਂ ਸਮਝਦਾ ਕਿ congress ਵੀ ਬਰਾਬਰ ਦੀ ਜ਼ਿੰਮੇਵਾਰ ਆ, ਆਮ ਆਦਮੀ ਪਾਰਟੀ ਵੀ ਬਰਾਬਰ ਦੀ ਜ਼ਿੰਮੇਵਾਰ ਆ ਔਰ bjp ਪਾਰਟੀ ਵੀ ਜ਼ਿੰਮੇਵਾਰ ਆ। ਹੁਣ ਇੱਕ ਚੀਜ਼ ਹੋਰ ਨਵੀਂ ਨਿਕਲ ਕੇ ਸਾਹਮਣੇ ਆ ਗਈ। ਸਾਡੇ ਇਲਾਕੇ ਦੇ ਕਿਸਾਨ ਵਿਚਾਰੇ ਪੁਆਧੀ ਬੜੇ ਭੋਲੇ ਲੋਕ ਆ। ਹੁਣ ਉਹ ਕਿਸਾਨ ਵੀਰ ਕਹਿ ਰਿਹਾ ਵੀ ਕੇਂਦਰ ਗਵਰਨਮੈਂਟ ਨੇ 764 ਕਰੋੜ ਰੁਪਏ ਦਾ ਸੜਕ ਬਣਾਉਣ ਦਾ ਟੈਂਡਰ ਵੀ ਅਲਾਟ ਕਰ ਦਿਆ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਮਿਹਰਬਾਨੀ ਨਾਲ। ਹੁਣ ਤੁਸੀਂ ਦੱਸੋ ਵੀ ਕਿਸਾਨਾਂ ਦੀ ਜ਼ਮੀਨ ਅਕਵਾਇਰ ਹੋ ਗਈ, ਕਿਸਾਨਾਂ ਦੀ ਜ਼ਮੀਨ ਸਰਕਾਰ ਦੇ ਨਾਂ ਤੇ ਚੜ੍ਹ ਗਈ, ਸਰਕਾਰ ਨੇ ਸੜਕ ਬਣਾਉਣ ਦੇ ਟੈਂਡਰ ਵੀ ਅਲਾਟ ਕਰ ਦੇ, ਜ਼ਿਮੀਂਦਾਰਾਂ ਨੂੰ ਕਿਆ ਮਿਲਿਆ ਜੀ? ਕੱਖ ਵੀ ਨਹੀਂ, 1 ਰੁਪਈਆ ਵੀ ਨਹੀਂ ਮਿਲਿਆ, ਫੁੱਟੀ ਕੌਡੀ ਵੀ ਨਹੀਂ ਮਿਲੀ। ਤੁਸੀਂ ਦੱਸੋ ਵੀ ਹੁਣ ਕੇਂਦਰ ਤੇ ਸਟੇਟ ਸਰਕਾਰ ਜ਼ਿੰਮੇਵਾਰ ਨਹੀਂ ਕਿਸਾਨਾਂ ਨਾਲ ਠੱਗੀ ਕਰਨ ਦੇ? ਸੋ ਮੈਂ ਸਮਝਦਾ ਕਿ ਬਹੁਤ ਵੱਡਾ ਘੁਟਾਲਾ, ਠੱਗੀ ਕਿਸਾਨਾਂ ਦੇ ਨਾਲ ਹੋ ਰਹੀ ਹੈ। ਉਹਨਾਂ ਦੀ ਸੜਕ ਅਕਵਾਇਰ ਕਰੀ ਜਾ ਰਹੀ ਹੈ। ਜਿਹੜੇ ਉਹਨਾਂ ਨੇ ਵਕੀਲ ਬਣਾਏ ਤੇ ਮਤਲਬ ਜਿਸ ਤਰ੍ਹਾਂ ਆਪਾਂ ਪਿੰਡਾਂ 'ਚ ਕਹਿ ਦਿੰਦੇ ਨਾ, ਕੁੱਤੀ ਚੋਰਾਂ ਨਾਲ ਰਲ ਗਈ, ਉਹ ਸਾਰੇ ਹੀ ਵਕੀਲ ਆ ਜਿਹੜੇ ਉਹ ਵਿਰੋਧੀਆਂ ਨਾਲ ਰਲ ਕੇ ਕਿਸਾਨਾਂ ਦਾ ਸ਼ੋਸ਼ਣ ਕਰ ਰਹੇ ਆ। ਬਲਬੀਰ ਸਿੰਘ ਆ, ਅੱਜ ਕੈਬਨਿਟ ਵਜ਼ੀਰ ਆ, ਉਹਦੇ 24 ਪਿੰਡਾਂ ਦੀ ਜ਼ਮੀਨ ਅਕਵਾਇਰ ਹੋਈ ਆ। ਹਾਈ ਕੋਰਟ ਨੇ ਆਰਡਰ ਕਰੇ ਆ ਵੀ 60 ਦਿਨਾਂ ਦੇ ਅੰਦਰ ਅੰਦਰ ਤੁਸੀਂ ਮੁਆਵਜ਼ਾ ਦਿਓ। 90 ਦਿਨਾਂ 'ਚ ਕੈਬਨਿਟ ਵਜ਼ੀਰ ਬਣ ਕੇ ਜ਼ਿਮੀਂਦਾਰਾਂ ਨੂੰ ਉਹਨਾਂ ਦੇ ਰਾਈਟਸ ਨਹੀਂ ਦੇ ਸਕਿਆ। ਮਤਲਬ ਉਹਨਾਂ ਨੂੰ ਜ਼ਮੀਨਾਂ ਦੀ ਵਾਜਬ ਭਾਅ 1 ਰੁਪਈਆ ਵੀ ਅੱਜ ਤੱਕ ਉਹਨਾਂ ਦੇ ਖਾਤਿਆਂ 'ਚ ਨਹੀਂ ਪਵਾ ਸਕਿਆ। ਮੰਨ ਲਓ ਕੱਲ ਨੂੰ ਉਹਨੂੰ ਐਮਪੀ ਬਣਾ ਦੇਣ ਤੇ ਐਮਪੀ ਬਣ ਕੇ ਕਿਆ ਸਵਾਦ ਆਊਗਾ? ਕੈਬਨਿਟ ਵਜ਼ੀਰ ਦਾ ਅਹੁਦਾ ਵੱਡਾ ਹੁੰਦਾ ਕਿ ਮੈਂਬਰ ਪਾਰਲੀਮੈਂਟ ਦਾ ਵੱਡਾ ਹੁੰਦਾ? ਜਿਹੜਾ ਬੰਦਾ ਅੱਜ ਮੁਆਵਜ਼ਾ ਨਹੀਂ ਦਵਾ ਸਕ ਰਿਹਾ, ਅੱਜ ਤੋਂ 2016 ਚ ਬਾਦਲ ਸਾਹਿਬ ਨੇ 1 ਕਰੋੜ 93 ਲੱਖ ਰੁਪਏ ਐਵਰੇਜ ਕਾਸਟ ਜਿਹੜੀ ਬੇਸ ਕਾਸਟ ਕੱਢੀ ਸੀ। ਅੱਜ ਇਹ ਕਹਿੰਦੇ ਆ 30-40 ਲੱਖ ਰੁਪਏ ਲੈ ਲਿਓ, ਕਿਸਾਨਾਂ ਨੂੰ ਬਲੈਕਮੇਲ ਕਰ ਰਹੇ ਆ ਵੀ ਤੁਹਾਡੇ ਜ਼ਮੀਨ ਦੇ ਟੈਂਡਰ ਵੀ ਹੋ ਗਏ ਜੀ, ਤੁਹਾਡੀ ਜ਼ਮੀਨ ਵੀ ਸਾਡੇ ਨਾਂ ਤੇ ਚੜ ਗਈ, ਹੁਣ ਤੁਸੀਂ 30-40 ਲੱਖ ਰੁਪਏ ਏਕੜ ਤੇ ਸਹਿਮਤ ਹੋ ਜਾਓ, ਅਸੀਂ ਤੁਹਾਨੂੰ ਪੈਸੇ ਦੇਣੇ ਆ। ਸੋ ਕਿਸਾਨਾਂ ਨੂੰ ਕੇਂਦਰ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਲੈਕਮੇਲ ਕਰਕੇ ਧੱਕੇ ਨਾਲ ਜ਼ਮੀਨ ਦੀ ਮਾਲਕ ਬਣ ਕੇ ਸੜਕ ਬਣਾਉਣਾ ਚਾਹ ਰਹੀ ਹੈਗੀ।
ਪਰ ਪਰਨੀਤ ਕੌਰ ਜੀ ਨੇ ਇਹ ਵੀ ਗੱਲ ਕਹੀ ਹੈ, ਕਹਿੰਦੇ ਵੀ ਕੇਂਦਰ ਤਾਂ ਤਿਆਰ ਹੈ ਪਰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਤਿਆਰ ਨਹੀਂ ਹੈਗੀ ਪੈਸੇ ਦੇਣ।
ਸੁਪਰੀਮ ਕੋਰਟ ਦੀ ਰੂਲਿੰਗ ਆ, ਜਦੋਂ ਤੁਸੀਂ ਨੋਟੀਫਿਕੇਸ਼ਨ ਕਰਤੀ, ਜ਼ਮੀਨ ਚੜ ਗਈ, ਤੁਹਾਨੂੰ ਕੰਪਨਸੇਸ਼ਨ ਦੇਣਾ ਹੀ ਪੈਣਾ, ਕਿਸ਼ਤ ਕਿਸ ਰੇਸ਼ੋ 'ਚ ਦੇਣਾ ਪੈਣਾ ਉਹ ਵੀ ਡਿਸਾਈਡਡ ਆ। ਸਮਝ ਗਏ ਨਾ? ਮੇਰੀ ਤਾਂ ਸਿਰਫ ਇੰਨੀ ਕਿ ਵੀ ਤੁਸੀਂ ਲੋਕ ਸਭਾ 'ਚ ਉੱਥੇ ਬੋਲੇ ਆ, ਤੁਹਾਡੀ ਸਰਕਾਰ 'ਚ ਜਦ ਅਮਰਿੰਦਰ ਸਿੰਘ ਜੀ ਨੇ MOU ਕਰਕੇ ਜਦ ਜ਼ਮੀਨ ਅਕਵਾਇਰ ਕਰੀ ਤੀ, ਤੁਸੀਂ ਉਸ ਟਾਈਮ ਮੁਆਵਜ਼ਾ ਕਿਉਂ ਨਹੀਂ ਦਿਆ? ਉਸ ਤੋਂ ਬਾਅਦ ਵੀ 8-9 ਮਹੀਨੇ ਤੁਹਾਡੀ ਸਰਕਾਰ ਰਹੀ ਆ, ਚੰਨੀ ਜੀ ਨੇ ਵੀ ਮੁਆਵਜ਼ਾ ਨਹੀਂ ਦਿਆ, congress ਵੀ ਜ਼ਿੰਮੇਵਾਰ ਆ। ਤੁਸੀਂ ਅੱਜ ਤੱਕ ਕਾਂਗਰਸੀ ਐਮਪੀ ਆ ਨਾ, ਉਹ ਰੋਲ ਨਿਭਾਉਣ 'ਚ ਤੁਸੀਂ ਕਾਮਯਾਬ ਨਹੀਂ ਰਹੇ। ਫਿਰ ਤੁਸੀਂ bjp ਜੁਆਇਨ ਕਰ ਲਈ congress ਤੋਂ ਬਾਅਦ, ਉੱਥੇ ਵੀ ਤੁਸੀਂ ਕੇਂਦਰ ਨੂੰ ਕਨਵਿੰਸ ਨਹੀਂ ਕਰ ਸਕੇ। ਤੇ ਤੀਸਰੀ ਗੱਲ ਆ, ਜਿਹੜਾ ਆਮ ਆਦਮੀ ਪਾਰਟੀ ਦਾ ਲੋਕ ਸਭਾ ਮੈਂਬਰ ਆ, ਉਹ ਤਾਂ ਸਭ ਤੋਂ ਵੱਡਾ ਗੁਨਾਹਗਾਰ, ਜਿਹੜਾ ਕੈਬਨਿਟ ਵਜ਼ੀਰ ਹੁੰਦਿਆਂ ਹੀ ਕਿਸਾਨਾਂ ਦੇ ਅਗੇਂਸਟ ਕੰਮ ਕਰ ਰਿਹਾ ਤੇ ਐਮਪੀ ਬਣ ਕੇ ਕਿਆ ਕਰੂਗਾ? ਸੋ ਇਹ ਤਿੰਨੇ ਸਰਕਾਰਾਂ ਕੇਂਦਰ ਦੀਆਂ ਜਿਹੜੀਆਂ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਮਜ਼ਦੂਰਾਂ ਨਾਲ, ਪੰਜਾਬ ਦੇ ਵਪਾਰੀਆਂ ਨਾਲ ਜਿਹੜੀ ਡਟ ਕੇ ਧੋਖਾ ਕਰਦੀਆਂ, ਮੇਰੇ ਖਿਆਲ ਇਹ ਜਿਉਂਦੀ ਜਾਗਦੀ ਮਿਸਾਲ ਅੱਜ ਸਬੂਤਾਂ ਸਮੇਤ ਮਹਾਰਾਣੀ ਸਾਹਿਬ ਨੇ ਵੀ ਪ੍ਰੂਵ ਕਰਤਾ ਤੇ ਮੈਂ ਵੀ ਉਦਣ ਕਾਗਜ਼ ਰੱਖ ਕੇ ਪ੍ਰੂਵ ਕਰ ਦਿੱਤਾ। ਸੋ ਇਹਨਾਂ ਪਾਰਟੀਆਂ ਤੋਂ ਛੁਟਕਾਰਾ ਪਾਓ ਪੰਜਾਬੀਓ, ਬਰਬਾਦ ਕਰ ਦੇਣਗੇ ਪੰਜਾਬ ਨੂੰ। ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।